ਟਾਈਮ ਹੋ ਗਿਆ ਜੀ 9:30 ਵਜੇ ਦਾ ਤੇ ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਸੀਗੇ। ਚੱਲਦੇ ਹਾਂ ਹੁਣ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ। ਤੇ ਬਾਕੀ ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਇੱਕ ਕਰ ਦਿਆ ਕਰੋ ਪਿਆਰਾ ਜਿਹਾ, ਜੇ ਵਲੌਗ ਵਧੀਆ ਲੱਗਦਾ ਹੁੰਦਾ ਜੀ। ਬਾਕੀ ਕਰਦੇ ਆ ਦਰਸ਼ਨ, ਨਾਲ ਨਾਲ ਤੁਹਾਨੂੰ ਕਰਾਉਣੇ ਆ। ਬਣੇ ਰਹੋ ਸਫ਼ਰ ਦੇ ਨਾਲ। ਅੱਜ ਦਾ ਸਫ਼ਰ ਆਪਣਾ ਸਾਲਾਸਰ ਤੋਂ ਮਾਨਸਾ ਤੱਕਰ ਦਾ ਹੋਊਗਾ। ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ, ਜੋ ਜੋ ਦਿਨ ਕਿਰਿਆ ਕਰਾਂਗੇ। ਤੇ ਬਾਕੀ ਬਾਜ਼ਾਰ ਦੇ ਵਿੱਚ ਦੁਕਾਨਾਂ ਵਗੈਰਾ ਖੁੱਲ੍ਹ ਗਈਆਂ, ਲੱਡੂ ਵੱਟੀ ਜਾਂਦੇ ਆ। ਇੱਧਰ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ। ਪਹੁੰਚ ਗਏ ਜੀ ਆਪਾਂ ਮੰਦਿਰ ਦੇ 1 ਨੰਬਰ ਗੇਟ ਕੋਲੇ ਤੇ ਪ੍ਰਸ਼ਾਦ ਪੁੱਛਦੇ ਆ ਇੱਥੋਂ ਵੀ ਕਿਹੜਾ ਲੈ ਕੇ ਜਾਂਦੇ ਹੁੰਦੇ ਆ। ਇੱਧਰ ਸਾਹਮਣੇ ਆਸੇ ਪਾਸੇ ਪ੍ਰਸ਼ਾਦ ਦੀਆਂ ਦੁਕਾਨਾਂ ਹੈਗੀਆਂ ਨੇ। ਚੱਲਦੇ ਆ ਅੰਦਰ।
ਪ੍ਰਸ਼ਾਦ ਲੈ ਕੇ ਆਣਾ ਜੀ ਨਾਰੀਅਲ ਤੇ।
ਲੈ ਵੀ, ਕਿਹੜਾ ਪ੍ਰਸ਼ਾਦ ਲੈਣਾ? ਪ੍ਰਸ਼ਾਦ ਲੈ ਲਿਆ ਆਪਾਂ ਤੇ ਹੁਣ ਚੱਲਦੇ ਆ ਅੰਦਰ ਮੱਥਾ ਟੇਕਣ ਵਾਸਤੇ। ਨਾਲੇ ਇੱਥੇ ਜੇ ਇਤਿਹਾਸ ਕਿਤੇ ਲਿਖਿਆ ਹੋਇਆ ਤੇ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਆ ਜੀ ਜ਼ਰੂਰ। ਇੱਧਰ ਜੋੜਾ ਘਰ ਵੀ ਬਣਿਆ, ਪਰ ਆਪਾਂ ਜੋੜੇ ਬਾਹਰ ਦੁਕਾਨ ਤੇ ਲਾ ਜਾਂਦੇ। ਇੱਧਰ ਮੰਦਿਰ ਆ ਜੀ। ਇੱਥੇ ਨਾਰੀਅਲ ਕੱਟਦੇ ਆ ਜਿਹੜੇ ਮਤਲਬ ਪ੍ਰਸ਼ਾਦ ਲੈ ਕੇ ਜਾਂਦੇ ਘਰੇ। ਤੇ ਬਾਕੀ ਮੁੱਖ ਦਵਾਰ ਇੱਧਰ ਆ ਜੀ, ਦੇਖਦੇ ਆ ਇੱਧਰ ਆਪਾਂ ਜਾ ਕੇ ਪੁੱਛਦੇ ਆ। ਆਪਾਂ ਪਹਿਲੀ ਵਾਰੀ ਆਏ ਆ, ਸੇਵਾਦਾਰ ਹੈਗੇ ਇੱਥੇ। ਆਪਾਂ ਦਰਸ਼ਨ ਕਰ ਆਏ ਜੀ ਤੇ ਆਪਾਂ ਇੱਥੇ ਸੁੱਖ ਸੁੱਖਣ ਵਾਸਤੇ ਜਿਹੜਾ ਨਾਰੀਅਲ ਬੰਨ੍ਹਦੇ ਹੁੰਦੇ ਉਹ ਵੀ ਬੰਨ੍ਹ ਕੇ ਆਪਾਂ ਆ ਗਏ ਆ। ਕਹਿੰਦੇ ਵੀ ਇੱਛਾ ਪੂਰੀ ਹੁੰਦੀ ਇੱਥੇ। ਆਪਾਂ ਦਰਸ਼ਨ ਕਰਕੇ ਆ ਗਏ ਸੀਗੇ, ਹੁਣ ਚੱਲਦੇ ਆ ਬਾਹਰ ਵੱਲ ਨੂੰ। ਇੱਥੇ ਬਾਬਾ ਮੋਹਨ ਦਾਸ ਜੀ ਦੀ ਸਮਾਧੀ ਵੀ ਬਣੀ ਹੋਈ ਜਿੱਥੇ ਜਿਨ੍ਹਾਂ ਨੂੰ ਹਨੂਮਾਨ ਜੀ ਦੇ ਦਰਸ਼ਨ ਹੋਏ ਸੀਗੇ। ਉੱਧਰ ਵੀ ਮੱਥਾ ਆਪਾਂ ਟੇਕ ਕੇ ਆਏ ਆ। ਮੰਦਿਰ ਬਹੁਤ ਸੋਹਣਾ ਬਣਿਆ ਤੇ ਵਧੀਆ ਪ੍ਰਬੰਧ ਆ। ਇੱਥੇ ਮੁੰਡਨ ਕਰਦੇ ਆ ਵੀ ਕੋਈ ਹੋਣਾ ਜੋ ਪਰੰਪਰਾ ਹੈ ਨਾ। ਇੱਧਰਲੀ ਸਾਈਡ ਇੱਧਰ ਪੂਜਾ ਕਰਦੇ ਆ।
ਆ ਇੱਧਰ ਸਾਹਮਣੇ ਧੂਣਾ ਚੱਲਦਾ ਰਹਿੰਦਾ, ਜਿਹਨੇ ਧੂਣੇ ਦੇ ਵਿੱਚ ਨਾਰੀਅਲ ਪਾਉਣੇ ਇੱਧਰ ਵੀ ਪਾ ਸਕਦੇ ਆ, ਤੇ ਜਾਂ ਉੱਥੇ ਆਹ ਜਿਹੜਾ ਪੁਰਾਤਨ ਪੇੜ ਆ, ਇਹਦੇ ਨਾਲ ਵੀ ਬੰਨ੍ਹ ਦਿੰਦੇ ਆ ਜੀ। ਮੰਦਿਰ ਦੇ ਵਿੱਚ ਦਰਸ਼ਨ ਕਰਕੇ ਆਉਣ ਤੋਂ ਬਾਅਦ ਆਪਾਂ ਇੱਥੇ ਪਕੌੜਿਆਂ ਦਾ ਲੰਗਰ ਛਕਣ ਆ ਗਏ। ਮੂੰਗ ਦਾਲ ਦੇ ਪਕੌੜੇ ਆਪਾਂ ਪਹਿਲੀ ਵਾਰੀ ਖਾਧੇ, ਬਹੁਤ ਵਧੀਆ, ਬਹੁਤ ਸਵਾਦ ਆ। ਤੇ ਇਹਨਾਂ ਬਾਈਆਂ ਨੇ ਲੰਗਰ ਲਾਇਆ ਹੋਇਆ। ਸਤਿ ਸ੍ਰੀ ਅਕਾਲ ਜੀ।
हाँ, सत श्री अकाल जी, सरदार जी।
ठीक हो जी? अच्छे हो?
बढ़िया, जोरदार। भगवान का प्रसाद वितरण हो रहा है।
बिल्कुल, बहुत बढ़िया।
बालाजी की कृपा है।
हाँ, चाहिए, कृपा ही चाहिए जी भगवान की। ਉਹ ਬਾਈ ਵਰਗੇ ਬਣਾਈ ਜਾਂਦੇ ਜੀ ਪਕੌੜੇ ਤੇ ਇੱਧਰ ਵਰਤਾਈ ਜਾਂਦੇ ਨੇ। ਲਓ ਜੀ, ਸਮਾਨ ਆਪਾਂ ਬੰਨ੍ਹ ਲਿਆ, ਟਾਈਮ ਹੋ ਗਿਆ 11 ਵਜੇ ਦਾ, ਪਾਉਣੇ ਆ ਚਾਲੇ ਇੱਥੋਂ। ਇੱਧਰ ਅੰਮਾ ਜੀ, ਸਤਿ ਸ੍ਰੀ ਅਕਾਲ ਅੰਮਾ ਜੀ, ਠੀਕ ਹੋ ਜੀ? बचे हो ठंड से आप? ਠੀਕ ਆ, ਠੀਕ ਆ ਜੀ। ਚਲੀਏ ਵੀ ਜੱਸੇ। ਟਾਈਮ 12 ਵੱਜ ਕੇ 10 ਮਿੰਟ ਹੋ ਗਏ ਤੇ ਆਪਾਂ 87 ਕਿਲੋਮੀਟਰ ਦੇ ਨੇੜੇ ਤੇੜੇ ਸਫ਼ਰ ਕੱਢਿਆ ਦਾ। ਤੇ ਆਪਾਂ ਚਾਹ ਪੀਣ ਵਾਸਤੇ ਪਹਿਲੀ ਬ੍ਰੇਕ ਲਈ ਸੀਗੀ, ਮੋਟਰਸਾਈਕਲ ਤੇ ਬੈਠੇ ਬੈਠੇ ਥੱਕ ਜਾਈਦਾ। ਬਾਈ ਕਹਿੰਦਾ ਮੈਂ ਰੋਟੀ ਖਾ ਲਾਂ, ਫਿਰ ਤੁਹਾਨੂੰ ਚਾਹ ਬਣਾ ਕੇ ਦਿੰਨਾ। ਤੇ ਹਜੇ ਸਫ਼ਰ ਆਪਣਾ 210 ਕਿਲੋਮੀਟਰ ਦੇ ਨੇੜੇ ਤੇੜੇ ਰਹਿੰਦਾ। 158 ਕਿਲੋਮੀਟਰ ਇੱਥੋਂ ਸਰਸਾ, ਸਰਸੇ ਤੋਂ ਅੱਗੇ ਮਾਨਸਾ, ਸਰਦੂਲਗੜ੍ਹ, ਸਰਦੂਲਗੜ੍ਹ ਤੋਂ ਅੱਗੇ ਇਹਦਾ ਪਿੰਡ ਆ ਜਾਊਗਾ। 210 ਕਿਲੋਮੀਟਰ ਟੋਟਲ ਸਫ਼ਰ ਆ। ਪਹੁੰਚ ਜਾਂਗੇ ਅੱਜ 7 ਕੁ ਵਜੇ ਤੱਕ, ਬਾਕੀ ਦੇਖਦੇ ਆਂ ਜੀ। ਇੱਧਰ ਆਪਣੇ ਤਾਂ ਪੂਰਾ ਦਿਨ ਲੱਗਿਆ ਹੋਇਆ, ਦੇਖੋ ਪੂਰੀ ਧੁੱਪ ਆ। ਰਾਜਸਥਾਨ ਦੇ ਵਿੱਚ ਤਾਂ ਪੂਰੀ ਤਿੱਖੀ ਧੁੱਪ ਆ। ਸੂਰਜ ਦੇਵਤਾ ਜੀ, ਇੱਧਰ ਮੰਦਿਰ ਬਣਿਆ ਹੋਇਆ ਜੀ, ਸ੍ਰੀ ਬਾਲਾਜੀ ਧਾਮ। ਤੇ ਆਪਣੇ ਘਰੇ ਫੋਨ ਲਾਇਆ ਸੀਗਾ ਵੀ ਠੰਡ ਬਹੁਤ ਆ, ਬੁਰੇ ਹਾਲ ਆ ਪੂਰੇ। ਤੇ ਸੜਕ ਸੋਹਣੀ ਬਣੀ ਹੋਈ ਆ, ਸਫ਼ਰ ਚੰਗਾ ਨਿਬੜ ਰਿਹਾ। ਤੇ ਇੱਥੇ ਰੁਕੇ ਸੀ ਆਪਾਂ, ਬਾਈ ਕੋਲੇ ਚਾਹ ਪਾਣੀ ਪੀਨੇ ਆ। ਟਾਈਮ ਹੋ ਗਿਆ 5 ਵਜੇ ਦਾ ਤੇ ਆਪਾਂ ਪਹੁੰਚ ਗਏ ਆਂ ਸ਼ਹਿਰ ਮਾਨਸਾ। ਪਹੁੰਚ ਗਏ ਆਂ ਜੀ ਜੱਸੇ ਕੇ ਕੈਫੇ ਤੇ, ਸਕਾਈ ਵਿੰਟੇਜ। ਤੇ ਜੱਸਾ ਕਹਿੰਦਾ ਵੀ ਚਾਹ ਕੌਫੀ ਤੈਨੂੰ ਪਿਆਉਣੇ ਆ ਇੱਥੋਂ। ਚੱਲਦੇ ਆਂ ਅੰਦਰ, ਦੇਖਦੇ ਆਂ ਮਾਹੌਲ ਚਾਲ ਕੀ ਆ। ਆਪਾਂ ਮਾਨਸਾ ਪਹੁੰਚ ਗਏ ਸੀਗੇ ਟਾਈਮ ਨਾਲ 5 ਕੁ ਵਜੇ ਤੇ ਕੈਫੇ ਤੇ ਬੈਠੇ ਰਹੇ। ਤੇ ਆਹ ਪੰਗਾ ਆਪਾਂ ਲੈਣਾ ਸੀਗਾ। ਰਾਜਸਥਾਨ ਦੇ ਵਿੱਚ ਬਿਲਕੁਲ ਇਹ ਚੀਜ਼ ਹੈ ਨਹੀਂ ਧੁੰਦ ਧੁੰਦ, ਤੇ ਠੰਡ ਜਿਹੀ ਤਾਂ ਹੁੰਦੀ ਆ। ਤੇ ਇੱਥੇ ਦੇਖ ਸਕਦੇ ਲੋਕ, ਕੁਛ ਨਹੀਂ ਦਿਖਦਾ। ਤੇ ਆਪਾਂ ਹਜੇ ਆ ਫੌਗ ਲਾਈਟਾਂ ਲਵਾਈਆਂ ਸੀ ਕਰਕੇ ਇਹਦਾ ਆਸਰਾ, ਹੱਥ ਐਨ ਜਮਾਂ ਫਰੀਜ਼ ਹੋ ਰਹੇ ਆ। ਤੇ ਸਪੀਡ ਕਿੰਨੀ ਆ ਆਪਣੀ ਜੱਸੇ?
25, 20-25 ਦੀ ਸਪੀਡ ਤੇ ਜਾ ਰਹੇ ਆ ਤੇ ਗੱਡੀ ਵਾਲਾ ਵੀ ਸਾਡੇ ਆਸਰੇ ਨਾਲ ਪਿੱਛੇ ਪਿੱਛੇ ਆਈ ਜਾਂਦਾ ਤੇ ਕੁਝ ਨਹੀਂ ਦਿਖਦਾ, ਬਸ ਬੁਰੇ ਹਾਲ ਆ। ਜਾਣੀ ਪੰਜਾਬ 'ਚ ਬਹੁਤ ਠੰਡ ਆ। ਘਰੇ ਗੱਲ ਹੁੰਦੀ ਹੁੰਦੀ ਸੀਗੀ, ਦੱਸਦੇ ਹੀ ਘਰ ਦੇ ਠੰਡ ਬਹੁਤ ਆ, ਵਾਕਈ ਸਿਰਾ ਹੀ ਹੋਇਆ ਪਿਆ ਜਮਾਂ। ਆਹ ਦੇਖ ਲਓ, ਆਸੇ ਪਾਸੇ ਜਮਾਂ ਘੁੱਪ ਹਨੇਰਾ। ਲਓ ਜੀ, ਟਾਈਮ ਹੋ ਗਿਆ 10 ਵਜੇ ਦਾ ਤੇ ਆਪਾਂ ਪਹੁੰਚ ਗਏ ਸੀਗੇ ਖੋਖਰ ਖੁਰਦ ਜੱਸੇ ਦੇ ਘਰੇ। ਹੋਰ ਵੀ ਜੱਸੇ?
ਬਹੁਤ ਵਧੀਆ ਬਾਈ।
ਸੈੱਟ ਆ। ਤੇ ਅੱਜ ਘਰ ਦੀ ਰੋਟੀ ਖਾਵਾਂਗੇ ਬਈ। ਆ ਸਾਗ ਆ, ਸਾਗ ਤੇ ਦਾਲ ਦੇ ਨਾਲ।